ਤੁਸੀਂ ਦੇਖ ਰਹੇ ਹੋ ਪੰਜਾਬ ਵਾਦਨ ਦੋ ਅੱਜ ਤਾਰਾਗੜ੍ਹ ਪੁਲਿਸ ਨੇ ਐਸਐਚਓ ਮਨਜੀਤ ਸਿੰਘ ਦੀ ਅਗਵਾਈ ਹੇਠ ਇੱਕ ਨਾਕੇ ਦੌਰਾਨ ਚਾਰ ਵਿਅਕਤੀਆਂ ਨੂੰ 30 ਪੇਟੀਆਂ ਨਜਾਇਜ਼ ਸ਼ਰਾਬ ਮਾਰਕਾ ਰਾਇਸਟੈਕਸ ਵਿੱਚ ਕਾਬੂ ਕਰ ਲਿਆ। ਦੱਸਦੀ ਹੈ ਕਿ ਪੰਜਾਬ ਪੁਲਿਸ ਵੱਲੋਂ ਇੱਕ ਵਿਸ਼ੇਸ਼ ਨਾਕਾ ਲਗਾਇਆ ਗਿਆ ਸੀ ਜਿੱਥੇ ਚਲਦੇ ਦੋ ਕਾਰਾਂ ਸਮੇਤ ਚਾਰ ਵਿਅਕਤੀ ਆ ਰਹੇ ਸਨ ਜਿਨ੍ਹਾਂ ਨੂੰ ਜਾਂਚ ਦੌਰਾਨ ਗੱਡੀ ਦੇ ਵਿੱਚੋਂ 30 ਪੇਟੀਆਂ ਨਜਾਇਜ਼ ਸ਼ਰਾਬ ਬ੍ਰਾਂਡ ਕੀਤੀ ਗਈ ਹੈ ਦੱਸਦੀ ਹੈ ਕਿ ਰਾਇਲ ਸਟੈਕਸ ਬ੍ਰਾਂਡ ਦੀ ਸ਼ਰਾਬ ਜੋ ਹੈ ਪੰਜਾਬ ਪੁਲਿਸ ਵੱਲੋਂ ਕਾਬੂ ਕਰਕੇ ਮਾਮਲਾ ਦਰਜ ਕਰ ਲਿਆ ਗਿਆ ਤੁਸੀਂ ਦੇਖ ਲਿਓ ਪੰਜਾਬ ਬਾਰਡਰ ਨਿਊਜ਼ ਮੈਂ ਰਕੇਸ਼ ਸ਼ਰਮਾ ਬਮਿਆ ਨਮਸਕਾਰ ਤੁਸੀਂ ਦੇਖ ਲਿਓ ਪੰਜਾਬ ਬਾਰਡਰ ਨਿਊਜ਼ ਅੱਜ ਤਾਰਾਗੜ ਪੁਲਿਸ ਨੇ ਐਸਐਚਓ ਮਨਜੀਤ ਸਿੰਘ ਦੇ ਅਗਵਾਈ ਹੇਠ ਇੱਕ ਨਾਕੇ ਦੌਰਾਨ ਚਾਰ ਵਿਅਕਤੀਆਂ ਨੂੰ 30 ਪੇਟੀਆਂ ਨਜ਼ਾਇਜ਼ ਸ਼ਰਾਬ ਮਾਰਕਾ ਰਾਈਸ ਟੈਕਸ ਮੇਤ ਕਾਬੂ ਕਰ ਲਿਆ ਗਿਆ ਤਾਂ ਕਿ ਪੰਜਾਬ ਪੁਲਿਸ ਵੱਲੋਂ ਇੱਕ ਵਿਸ਼ੇਸ਼ ਨਾਕਾ ਲਗਾਇਆ ਗਿਆ ਸੀ ਜਿਸ ਦੇ ਚਲਦੇ ਦੋ ਕਾਰਾਂ ਸਮੇਤ ਚਾਰ ਵਿਅਕਤੀ ਆਰੇਸਨ ਜਿਨ੍ਹਾਂ ਨੂੰ ਜਾਂਚ ਦੌਰਾਨ ਗੱਡੀ ਦੇ ਵਿੱਚ 30 ਪੇਟੀਆਂ ਦਾ ਸ਼ਰਾਬ ਬਰਾਮਦ ਕੀਤੀ ਗਈ ਹੈ ਧਾਤੀ ਕੇ ਰਾਇਲ ਸਟੈਕਸ ਬ੍ਰਾਂਡ ਦੀ ਸ਼ਰਾਬ ਜੋ ਹੈ ਪੰਜਾਬ ਪੁਸਤਕ ਲੋਕ ਕਾਬੂ ਕਰਕੇ ਮਾਮਲਾ ਦਰਜ ਕਰ ਲਿਆ ਹੈ ਜਿਸ ਦੇ ਇੱਕ ਨਿਓ ਪੰਜਾਬ ਬਾਡ ਰਿਊਜ਼ ਮੈਨਕੇ ਸ਼ਰਮਾ ਬਗਿਆ

<touch> <touch> मामला है शराब वाला है एस एस पठानकोट श्री सुहेल मीर जी आईपीएस ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਨੂੰ ਸਮੂਥਲੀ ਕਰਾਉਣ ਲਈ ਅਸੀਂ ਜਿਹੜੀ ਆਪਣਾ بڑا ਸਮੂਥਲੀ ਕਰਾਉਣ ਲਈ ਇੱਕ ਮੁਹਿੰਮ ਬਿੰਦੀ ਹੈ ਜਿਹਦੇ ਚੱਲਦੇ ਆ ਅੱਜ BSP ਨਿਸ਼ੰਦਰ ਸਿੰਘ ਤੋਂ BSP ਹੈੱਡਕਵਰਟਰ ਸੀਏ ਦੀ ਟੀਮ ਅਤੇ ਐਸਐਚਓ ਤਾਰਾਗੜ ਉਨ੍ਹਾਂ ਨੇ ਇੱਕ ਸੰਧੀ ਪਰਿਸ਼ਦ ਦੇ ਦੌਰਾਨ ਇੱਕ ਸਫਲਤਾ ਮਿਲੀ ਹੈ ਦੀਪ ਇਟ ਦਾ ਜਿਹੜਾ ਸ਼ਰਾਬ ਹੈ ਰੋਲ ਸਟੈਕ ਉਹ ਬRAND ਕੀਤੀ ਹੈ ਇਹ ਜਿਹੜੀ ਸ਼ਰਾਬ ਹੈ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਅਸੀਂ ਪੜੇ ਨੇ ਸਰਿੰਦਰ ਕੁਮਾਰ ਜਗਿੰਦਰਪਾਲ ਦਰਸ਼ਨ ਸਿੰਘ ਅਤੇ ਅਨੂਪ ਸਿੰਘ ਇਹਨਾਂ ਦੇ ਵਿੱਚੋਂ ਜਿਹੜਾ ਮੇਨ ਹੈ ਉਹ ਸਰਿੰਦਰ ਕੁਮਾਰ ਦੋਸ਼ੀ ਆ ਸਰਿੰਦਰ ਕੁਮਾਰ ਜੀ ਨੂੰ ਡੱਗ ਕਹਿੰਦੇ ਨੇ ਇਹ ਪਠਾਨਕੋਟ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ 10 ਇੱਕਸਾਈ ਦੇ ਪਰਚੇ ਦਰਜ ਹੈ ਇਹ ਆਮ ਤੌਰ ਤੇ ਪਰ ਉਹ ਸ਼ਰਾਬ ਲਿਆ ਕੇ ਸਮਗਲ ਕਰਕੇ ਇੱਥੇ ਪਠਾਨਕੋਟ ਦੇ ਵੇਚਦਾ ਹੈ ਅਤੇ ਇੱਥੋਂ ਕਈ ਵਾਰ ਉਹ ਜੰਮੂ ਵੀ ਸਮਗਲ ਕਰਦਾ ਹੈ ਜਿਸ ਦੇ ਸਬੰਧ ਵਿੱਚ ਸਾਡੀ ਜਿਹੜੀ ਇਹ ਪੁੱਛਕਿਛ ਚੱਲ ਰਹੀ ਹੈ ਇਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਅਗਲੀ ਤਫ਼ਤੀਸ਼ ਸ਼ੁਰੂ ਕਰਤੀ ਹੈ ਜਿਹੜਾ ਪਰਚਾ ਮੁਕੱਦਮਾ ਨੰਬਰ 33 ਅੰਡਰ ਸੈਕਸ਼ਨ 61/14 78/14 420 468 71 ਦੇ ਆਪਣਾ ਹੀ ਪਰਚਾ ਦਰਜ ਕੀਤਾ ਇਹਨਾਂ ਜਿਹੜੀਆਂ ਪੇਟੀਆਂ ਨੇ ਇਹਨਾਂ ਦੇ ਵਿੱਚ ਇਹਨਾਂ ਨੇ ਤਿੰਨ ਪੇਟੀਆਂ ਦੇ ਵਿੱਚੋਂ 26 ਦੇ ਜਿਹੜੇ ਹਾਲੋਗ੍ਰਾਮ ਹੈ ਉਹ ਲਾਏ ਹੋਏ ਆ ਉਹ ਹਾਲੋਗ੍ਰਾਮ ਇਹਨੇ ਲਾਏ ਹੋਏ ਆ ਤਾਂ ਜੋ ਪਤਾ ਨਾ ਲੱਗੇ ਇਹ ਜਿਹੜੀ ਆਪਣਾ ਸ਼ਰਾਬ ਕਿੱਥੋਂ ਆਉਂਦੀ ਆ ਤਾਂ ਇਹ ਇਹਨਾਂ ਦੇ ਭਲੇਖੇ ਨਾਲ ਕਿਤੇ ਚਾਰ ਪੇਟੀਆਂ ਦੇ ਹਾਲੋਗ੍ਰਾਮ ਰਹਿ ਗਏ ਨੇ ਅਸੀਂ ਉਸ ਵੰਦੇ ਵਿੱਚ ਪਰਤਾਲ ਕਰਿਆ ਅਤੇ ਇਹ ਪੜਤਾਲ ਕਰਾਂਗੇ ਕਿ ਇਹ ਸ਼ਰਾਬ ਕਿੱਥੋਂ ਆਈ ਆ ਅਤੇ ਉਹਦੇ ਵਿੱਚ ਜੋ ਵੀ ਠੇਕੇਦਾਰ ਹੋਣਗੇ ਜਾਂ ਜੋ ਵੀ ਇਹਦੇ ਵਿੱਚ ਦੇਸ਼ੀ ਹੋਣਗੇ ਉਹਨਾਂ ਨੂੰ ਕੰਸ਼ੇ ਨਹੀਂ ਜਾਵੇਗਾ ਕਿ ਜਾਵੇਗਾ ਉਹਨਾਂ ਨੂੰ ਬਿਚਾਰ ਨਾਮ ਦੇ ਕੇ ਕੇਸ ਨਾਮਜ਼ਦ ਕਰਕੇ ਜਿਹੜੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ ਅਤੇ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਅਸਿਕ ਸਹਾਇਤੀ ਅਧਿਕਾਰ ਸਕਦਾ ਉਹ ਕਸਿਆ ਰਹੀ ਕਿਸੇ ਨਾਕੇ ਦੇ ਦੌਰਾਨ ਬੜਿਆ ਨੂੰ ਵਾਹਣ ਇਹਦੇ ਵਿੱਚ ਜਿਹੜੀਆਂ ਆਪਣਾ ਇੱਕ ਨਾਕੇ ਦੇ ਦੌਰਾਨ ਅਸੀਂ ਜੋ ਇਨਵੈਸਟੀਗੇਸ਼ਨ ਕਰਦੇ ਨਾਕਾ ਸੀ ਤੋਂ ਖੜਿਆ ਹੈ ਉਹ ਕੱਢਿਆ ਹੈ ਇੱਕ ਕ੍ਰੀਜ਼ਾ ਤੇ ਇੱਕ ਸਵਿਫਟ ਇਹ ਬਰਾਬਰ ਹੋਈਆਂ ਤੇ ਕ੍ਰੀਜ਼ਾ ਵਿੱਚੋਂ ਜਿਹੜਾ 20 ਪਿੱਟਣਾ ਤੇ ਸਵਿਫਟ ਵਿੱਚੋਂ ਜਿਹੜਾ 10 ਪਿੱਟਣਾ ਬਾਹਰ ਹੋਣਾ ਹੈ। ਤੋਂ ਇਸੇ ਤਰੀਕੇ ਨਾਲ ਅਮਾ ਬਰਾਬਰ ਬਰਾਬਰ ਕਰਦੇ ਹਾਂ ਅਤੇ ਬੱਸ ਕਰਕੇ ਅਗਲੀ ਤਬਦੀਦ ਸ਼ੁਰੂ ਕਰ ਦਿਤੀ ਆ। ਇਹਦੇ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕਸ ਬਾਰੇ ਪਤਾ ਕਰੀਏ ਕਿ ਇਹਨਾਂ ਨੂੰ ਅੱਜ ਤੱਕ ਪੜਤਾਲ ਕਰਾਂਗੇ ਅਤੇ ਸਮਗਮਨਾਂ ਨੂੰ ਲੱਥ ਪਾਈ ਜਾਵੇਗੀ।